ਰਾਮ ਨਾਮ ਜੀ ਮੇਰਾ ਨਾਮ ਕਰਨਾ ਪਿੰਡ ਕਲਾਸ਼ਪੁਰ ਤੋਂ ਆ ਜੀ ਅੱਜ ਮੈਂ ਡੋਰ ਤੇ ਗੁੱਡੀ ਲੈਣ ਆਇਆ ਸੀਗਾ ਭਾਜੀਓ ਤੇ ਬਹੁਤ ਵਧੀਆ ਲੱਗਾ ਬਹੁਤ ਵਧੀਆ ਡੀਲ ਕੀਤੀ ਭਾਜੀ ਉਹਨਾਂ ਨੇ ਠੀਕ ਹੈ ਜੀ ਤੇ ਬਾਕੀ ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਜਾਊਂਗਾ ਕਿ ਚਾਈਨਾ ਡੋਰ ਦਾ ਜਿਹੜਾ ਵਾ ਉਹ ਨਾ ਇਸਤਮਾਲ ਕੀਤਾ ਜਾਇਆ ਤੇ ਬਹੁਤ ਵਧੀਆ ਵਾ ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਆਏਗਾ ਭਾਜੀ ਆ ਵੇਖੋ ਚਰਖੜੀ ਲਈ ਆਪਾਂ ਇਹਨਾਂ ਚਰਖੜੀ ਨਾ ਡਾਵਾਂਗੇ ਜੀ ਰਾਮ ਨਾਮ ਜੀ ਭਾਜੀ ਮੇਰਾ ਨਾਮ ਵਿਜੇ ਜੁਲਕਾ ਵਾ ਮੈਂ ਪੀਊਸ਼ ਭਾਜੀ ਦੁਕਾਨ ਤੇ ਗੁੱਡੀਆਂ ਤੇ ਡੋਰ ਲੈਣ ਆਇਆ ਸੀ ਤੇ ਇਹਨਾਂ ਨਾਲ ਡੀਲ ਕਰਕੇ ਬੜਾ ਵਧੀ ਡੋਰ ਵੀ ਲਈ ਆ ਪਰ ਇੰਡੀਅਨ ਡੋਰ ਲਈ ਆ ਚਾਇਨਾ ਡੋਰ ਨਹੀਂ ਚੂਸ ਕਰਨੀ ਕਿਉਂ ਨਹੀਂ ਕਰਨੀ ਕਿ ਜੀਵ ਹਤਿਆ ਬੜੀ ਹੋਉਂਦੀ ਆ ਤੇ ਇਸੇ ਇਹ ਤੋਂ ਬਚਾ ਕੇ ਸਾਰੇ ਭਰਾਵਾਂ ਨੂੰ ਆਇਆ ਵਾ ਕਿ ਸਾਰੇ ਇੰਡੀਅਨ ਡੋਰ ਵਰਤਨ ਨਾ ਕੀ ਕਟੂਏ ਵਰਤਨ ਠੀਕ ਹੈ ਮੇਰੀ ਤਾਂ ਇਹੀ ਕਹਿਣਾ ਹੋ ਸਦਾ ਤੁਹਾਡਾ ਸੋਰੀ ਲੋੜੀ ਦਾ ਤਿਉਹਾਰ ਇਹ ਜੋ ਜਾ ਰਿਹਾ ਹੈ ਇਹ ਪਿਛਲੀ ਵਾਰ ਦੇ ਨਾਲ ਪਿਛਲੀ ਵਾਰ ਵੀ ਪ੍ਰੋਗਰੈਸ ਸੀਗੀ ਜੇ 40% ਅਸੀਂ ਪਿਛਲੀ ਵਾਰੀ ਮੰਨੀਏ ਤੇ ਅੱਜ ਅਸੀਂ ਉਸ ਨੂੰ 20-25% ਅਸੀਂ ਉਹਦੇ ਵਿੱਚ ਗਰੋਥ ਕੀਤੀ ਹੈ ਐ ਸਾਡੇ ਭਰਾ ਦੇਖੋ ਇਹ ਆਪ ਮੈਂ ਵੀ ਇਹਨਾਂ ਵਿੱਚੋਂ ਨਹੀਂ ਸੀਗਾ ਜਿਹੜਾ ਗੱਟੂ ਵੇਚਦਾ ਸੀਗਾ ਵਧਾਉਂਦਾ ਸੀਗਾ ਇਹ ਵੀ ਮੇਰੇ ਕੋਲ ਲੈਣ ਆਂਦੇ ਸੀਗੇ ਅੱਜ ਇਹ ਮੇਰੇ ਕੋਲ ਚਰਖੀ ਲੈਣ ਆਏ ਨੇ ਧਾਗਾ ਡੋਰ ਲੈਣ ਆਏ ਨੇ ਤੇ ਮੈਨੂੰ ਬੇਹਦ ਖੁਸ਼ੀ ਹੋਈ ਹੈ ਇਸ ਤਰ੍ਹਾਂ ਹੀ ਦੇਖੋ ਸਾਡੇ ਨਾਲ ਮਿਲ ਕੇ ਸਮਾਜ ਬਣਦਾ ਅਸੀਂ ਤੰਦ ਤੰਦ ਜੁੜ ਕੇ ਸਮਾਜ ਬਣ ਬਣਾਣੇ ਆ ਠੀਕ ਹੈ ਨਾ ਅਸੀਂ ਇਹ ਨਾ ਕਹੀਏ ਕਿ ਉਹ ਨਹੀਂ ਸੁਧਰਦਾ ਉਹ ਨਹੀਂ ਸੁਧਰਦਾ ਮੇਰੇ ਨਾਲ ਇਹ ਸੰਸਾਰ ਨੇ ਇਹ ਸਾਰੇ ਸਮਾਜ ਨੇ ਸੁਧਰਨਾ ਹੈ ਬੜਾ ਅੱਛਾ ਲੱਗਾ ਇਹਨਾਂ ਨੇ ਆਪਣਾ ਮਨ ਬਦਲਿਆ ਹੈ ਮੈਂ ਤਾਂ ਵਧਾਈ ਦੇਣਾ ਇਹਨਾਂ ਨੂੰ ਦੋਨਾਂ ਨੂੰ ਦੇਖੋ ਕਿੱਡੇ ਵਧੀਆ ਇਹ ਮੁੰਡੇ ਨੇ ਇਹਨਾਂ ਦੀ ਸੋਚ ਬੜੀ ਅੱਛੀ ਹੈ ਤੇ ਇਹਨਾਂ ਵੱਲ ਦੇਖ ਕੇ ਸਾਰਿਆਂ ਨੇ ਬਦਲਣਾ ਹੈ ਇਹਨਾਂ ਦੇ ਮਨ 'ਚ ਇਹ ਸੋਚ ਆਈ ਕਿ ਪਸ਼ੂ ਪੰਛੀਆਂ ਨੂੰ ਇਹਨਾਂ ਨੂੰ ਨੁਕਸਾਨ ਹੋ ਰਿਹਾ ਹੈ ਜਨ ਜੀਵਨ ਦਾ ਅਗਾਹਤ ਹੋ ਰਿਹਾ ਹੈ ਇਹਦੇ ਨਾਲ ਦੇਖੋ ਕੱਲ ਪਰਸੂ ਅਸੀਂ ਇੱਕ ਵੀਡੀਓ ਪਾਈ ਸੀ ਕਿ ਉਹਦੇ ਵਿੱਚ ਕਬੂਤਰ ਵਿਚਾਰਾ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਕਈ ਜੀਵ ਜੰਤੂ ਨੇ ਉਹ ਤਾਂ ਸਾਨੂੰ ਦਿਖ ਗਿਆ ਅਸੀਂ ਉਸ ਕਬੂਤਰ ਦੀ ਜਾਨ ਪ੍ਰਮਾਤਮਾ ਨੇ ਸਾਡੀ ਸੇਵਾ ਲਈ ਤੇ ਸਾਨੂੰ ਸਾਧਨ ਬਣਾਇਆ ਤੇ ਉਹਦੀ ਜਾਨ ਬਚ ਗਈ ਉੱਡ ਗਿਆ ਆਪਣੇ ਘਰ ਪਹੁੰਚ ਗਿਆ ਲੇਕਿਨ ਐਸੇ ਕਈ ਜੀਵ ਜੰਤੂ ਨੇ ਜਿਹੜੇ ਵਿਚਾਰੇ ਇਹ ਰਹ ਜਾਂਦੇ ਨੇ ਉਹਨਾਂ ਨੂੰ ਕੋਈ ਛਡਾਨ ਵੀ ਨਹੀਂ ਆਂਦਾ ਕਿਉਂਕਿ ਇੰਨੀ ਸਮਝ ਨਹੀਂ ਉਹਨਾਂ ਵਿੱਚ ਕਿ ਕਿਸ ਤਰ੍ਹਾਂ ਅਸੀਂ ਛੁੱਟਣਾ ਹੈ ਤੇ ਬੜੀ ਜਿਹੜੀ ਖੂਨੀ ਡੋਰ ਹੈ ਅਗਾਹਤ ਕਰ ਰਹੀ ਹੈ ਜਾਨ ਜੀਵਨ ਦਾ ਤੇ ਪਸ਼ੂ ਪੰਛੀਆਂ ਦਾ ਤੇ ਬਹੁਤ ਵਿਧਾਈ ਦੇ ਪਾਤਰ ਨੇ ਮੈਂ ਇਹਨਾਂ ਨੂੰ ਕੁਝ ਨਾ ਕੁਝ ਕੋਸ਼ਿਸ਼ ਕਰਾਂਗਾ ਗਿਫਟ ਵੀ ਦੇ ਕੇ ਇਥੋਂ ਤੋੜਾਂ ਕਿ ਇਹਨਾਂ ਨੇ ਆਪਣੀ ਸੋਚ ਬਦਲੀ ਹੈ ਥੋੜੀ ਦਾ ਤਿਹਾਰ ਇਸ ਤਰ੍ਹਾਂ ਨਾ ਮਨਾਈਏ ਤਾਂ ਕਿ ਕਿਸੇ ਨੂੰ ਉਹਦਾ ਨੁਕਸਾਨ ਨਾ ਹੋਵੇ ਅਸੀਂ ਸਾਰੇ ਗੱਟੂ ਡੋਰ ਤੋਂ ਉਸ ਖੂਨੀ ਡੋਰ ਤੋਂ ਬਦਲ ਕੇ ਧਾਗੇ ਵਾਲੀ ਡੋਰ ਤੇ ਆਈਏ ਜੋ ਕਿ ਸਾਡਾ ਪੁਰਾਣਾ ਜੋ ਟਰੈਂਡ ਸੀਗਾ ਜਿਹਦੇ ਨਾਲ ਅਸੀਂ ਗੁੱਡੀਆਂ ਉਡਾਉਂਦੇ ਸੀਗੇ ਮੇਰੇ ਵੱਲੋਂ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਕੋਲੀ ਬੁੱਕ ਦੀਪੂ ਤੁਸੀਂ ਜਾਣਦੇ ਹੋ ਸਾਰੇ ਬੜਾ ਪਿਆਰ ਦਿੱਤਾ ਤੁਸੀਂ ਕਿ ਤੁਸੀਂ ਜਲਦੀ ਤੋਂ ਜਲਦੀ ਆਓ ਸਾਡੇ ਕੋਲ ਇੰਡੀਅਨ ਡੋਰ ਖਰੀਦੋ ਤੇ ਆਪਣਾ ਗਿਫਟ ਜੋ ਸਾਡੇ ਕੋਲ ਤੁਹਾਡਾ ਇੱਥੇ ਪਿਆ ਹੈ ਉਹ ਤੁਸੀਂ ਜ਼ਰੂਰ ਆਪਣਾ ਉਹ ਗਿਫਟ ਨਾਲ ਲੈ ਕੇ ਜਾਓ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਧੀਆ ਤੋਂ ਵਧੀਆ ਗਿਫਟ ਨਾਲ ਦਿੱਤਾ ਜਾਏ ਜੇ ਤੁਸੀਂ ਇਸ ਡੋਰਾਂ ਨੂੰ ਪਰਚੇਸ ਕਰੋਗੇ ਤੇ ਰਾਮਨਾਥ ਜੀ ਮੇਰਾ ਨਾਮ ਕਰਨਾ ਪਿੰਡ ਕਲਾਸ਼ਪੁਰ ਤੋਂ ਆ ਜੀ ਅੱਜ ਮੈਂ ਡੋਰ ਤੇ ਗੁੱਡੀ ਲੈਣ ਆਇਆ ਸੀਗਾ ਭਾਜੀਓ ਇਹ ਬਹੁਤ ਵਧੀਆ ਲੱਗਾ ਬਹੁਤ ਵਧੀਆ ਡੀਲ ਕੀਤੀ ਭਾਜੀ ਉਹਨਾਂ ਨੇ ਠੀਕ ਹੈ ਜੀ ਤੇ ਬਾਕੀ ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹਾਂਗਾ ਕਿ ਚਾਈਨਾ ਡੋਰ ਦਾ ਜਿਹੜਾ ਵਾ ਉਹ ਨਾ ਹੀ ਇਸਤੇਮਾਲ ਕੀਤਾ ਜਾਏ ਤੇ ਬਹੁਤ ਵਧੀਆ ਵਾ ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਆਏਗਾ ਭਾਜੀ ਆ ਵੇਖੋ ਚਰਖੜੀ ਲਈ ਆਪਾਂ ਇਹਨਾਂ ਚ ਚਰਖੜੀ ਨਾ ਡਾਵਾਂਗੇ ਜੀ ਆਰਾਮਨਾਮ ਜੀ ਭਾਜੀ ਮੇਰਾ ਨਾਮ ਵਿਜੇ ਜੁਲਕਾ ਵਾ ਮੈਂ ਪਿਊਸ਼ ਭਾਜੀ ਦੁਕਾਨ ਤੇ ਗੁੱਡੀਆਂ ਤੇ ਡੋਰ ਲੈਣ ਆਇਆ ਸੀ ਤੇ ਇਹਨਾਂ ਨਾਲ ਡੀਲ ਕਰਕੇ ਬੜਾ ਵਧੀਆ ਲੱਗਾ ਤੇ ਡੋਰ ਵੀ ਲਈ ਆ ਪਰ ਇੰਡੀਅਨ ਡੋਰ ਲਈ ਆ ਚਾਈਨਾ ਡੋਰ ਨਹੀਂ ਯੂਜ਼ ਕਰਨੀ ਯੋਨੀ ਕਰਨੀ ਕਿ ਜੀਵ ਹਤਿਆ ਬੜੀ ਹੋਉਂਦੀ ਆ ਤੇ ਇਸੇ ਇਹ ਤੋਂ ਬਚਾ ਕੇ ਸਾਰੇ ਭਰਾਵਾਂ ਨੂੰ ਆਇਆ ਵਾ ਕਿ ਸਾਰੇ ਇੰਡੀਅਨ ਲੋਹ ਵਰਤਨ ਨਾਲ ਕੀ ਘਟੂਏ ਵਰਤਨ ਠੀਕ ਹੈ ਮੇਰੇ ਤੇ ਇਹੀ ਕਹਿਣਾ ਹੋ ਸਾਰਾ ਸਾਡੇ ਸੋਰੀ ਲੋਹੜੀ ਦਾ ਤਿਉਹਾਰ ਇਹ ਜੋ ਜਾ ਰਿਹਾ ਹੈ ਇਹ ਪਿਛਲੀ ਵਾਰ ਦੇ ਨਾਲ ਪਿਛਲੀ ਵਾਰੀ ਵੀ ਪ੍ਰੋਗਰੈਸ ਸੀਗੀ ਜੇ 40% ਅਸੀਂ ਪਿਛਲੀ ਵਾਰੀ ਮੰਨੀਏ ਤੇ ਅੱਜ ਅਸੀਂ ਉਸ ਨੂੰ 20-25% ਅਸੀਂ ਉਹਦੇ ਵਿੱਚ ਗਰੋਥ ਕੀਤੀ ਹੈ ਇਹ ਸਾਡੇ ਭਰਾ ਦੇਖੋ ਇਹ ਆਪ ਮੈਂ ਵੀ ਇਹਨਾਂ ਵਿੱਚੋਂ ਹੀ ਸੀਗਾ ਜਿਹੜਾ ਗੱਟੂ ਵੇਚਦਾ ਸੀਗਾ ਵਧਾਉਂਦਾ ਸੀਗਾ ਇਹ ਵੀ ਮੇਰੇ ਕੋਲ ਲੈਣ ਆਂਦੇ ਸੀਗੇ ਅੱਜ ਇਹ ਮੇਰੇ ਕੋਲ ਚਰਖੀ ਲੈਣ ਆਏ ਨੇ ਧਾਗਾ ਡੋਰ ਲੈਣ ਆਏ ਨੇ ਤੇ ਮੈਨੂੰ ਬੇहद ਖੁਸ਼ੀ ਹੋਈ ਹੈ ਇਸ ਤਰ੍ਹਾਂ ਹੀ ਦੇਖੋ ਸਾਡੇ ਨਾਲ ਮਿਲ ਕੇ ਸਮਾਜ ਬਣਦਾ ਅਸੀਂ ਤੰਦ ਤੰਦ ਜੁੜ ਕੇ ਸਮਾਜ ਬਣ ਬਣਾਣੇ ਆ ਠੀਕ ਹੈ ਨਾ ਅਸੀਂ ਇਹ ਨਾ ਕਹੀਏ ਕਿ ਉਹ ਨਹੀਂ ਸੁਧਰਦਾ ਉਹ ਨਹੀਂ ਸੁਧਰਦਾ ਮੇਰੇ ਨਾਲ ਇਹ ਸੰਸਾਰ ਨੇ ਇਹ ਸਾਰੇ ਸਮਾਜ ਨੇ ਸੁਧਰਨਾ ਹੈ ਬੜਾ ਅੱਛਾ ਲੱਗਾ ਇਹਨਾਂ ਨੇ ਆਪਣਾ ਮਨ ਬਦਲਿਆ ਹੈ ਮੈਂ ਤਾਂ ਵਧਾਈ ਦੇਣਾ ਇਹਨਾਂ ਨੂੰ ਦੋਨਾਂ ਨੂੰ ਦੇਖੋ ਕਿੱਡੇ ਵਧੀਆ ਇਹ ਮੁੰਡੇ ਨੇ ਇਹਨਾਂ ਦੀ ਸੋਚ ਬੜੀ ਅੱਛੀ ਹੈ ਇਹ ਇਹਨਾਂ ਵੱਲ ਦੇਖ ਕੇ ਸਾਰਿਆਂ ਨੇ ਬਦਲਣਾ ਹੈ ਇਹਨਾਂ ਦੇ ਮਨ 'ਚ ਇਹ ਸੋਚ ਆਈ ਕਿ ਪਸ਼ੂ ਪੰਛੀਆਂ ਨੂੰ ਇਹਨਾਂ ਨੂੰ ਨੁਕਸਾਨ ਹੋ ਰਿਹਾ ਹੈ ਜਨ ਜੀਵਨ ਦਾ ਅਗਾਹਤ ਹੋ ਰਿਹਾ ਹੈ ਇਹਦੇ ਨਾਲ ਦੇਖੋ ਕੱਲ ਪਰਸੋਂ ਅਸੀਂ ਇੱਕ ਵੀਡੀਓ ਪਾਈ ਸੀਗੀ ਉਹਦੇ ਵਿੱਚ ਕਬੂਤਰ ਵਿਚਾਰਾ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਕਈ ਜੀਵ ਜੰਤੂ ਨੇ ਉਹ ਤਾਂ ਸਾਨੂੰ ਦਿਖ ਗਿਆ ਅਸੀਂ ਉਸ ਕਬੂਤਰ ਦੀ ਜਾਨ ਪ੍ਰਮਾਤਮਾ ਨੇ ਸਾਡੀ ਸੇਵਾ ਲਈ ਤੇ ਸਾਨੂੰ ਸਾਧਨ ਬਣਾਇਆ ਤੇ ਉਹਦੀ ਜਾਨ ਬਚ ਗਈ ਉੱਡ ਗਿਆ ਆਪਣੇ ਘਰ ਪਹੁੰਚ ਗਿਆ ਲੇਕਿਨ ਐਸੇ ਕਈ ਜੀਵ ਜੰਤੂ ਨੇ ਜਿਹੜੇ ਵਿਚਾਰੇ ਪਏ ਰਹਿ ਜਾਂਦੇ ਨੇ ਉਹਨਾਂ ਨੂੰ ਕੋਈ ਛਡਾਨ ਵੀ ਨਹੀਂ ਆਂਦਾ ਕਿਉਂਕਿ ਇੰਨੀ ਸਮਝ ਨਹੀਂ ਉਹਨਾਂ ਵਿੱਚ ਕਿ ਕਿਸ ਤਰ੍ਹਾਂ ਅਸੀਂ ਛੁੱਟਣਾ ਹੈ ਇਹ ਬੜੀ ਜਿਹੜੀ ਖੂਨੀ ਡੋਰ ਹੈ ਅਗਾਹਤ ਕਰ ਰਹੀ ਹੈ ਜਨ ਜੀਵਨ ਦਾ ਤੇ ਪਸ਼ੂ ਪੰਛੀਆਂ ਦਾ ਤੇ ਬਹੁਤ ਵਿਧਾਈ ਦੇ ਪਾਤਰ ਨੇ ਮੈਂ ਇਹਨਾਂ ਨੂੰ ਕੁਝ ਨਾ ਕੁਝ ਕੋਸ਼ਿਸ਼ ਕਰਾਂਗਾ ਗਿਫਟ ਵੀ ਦੇ ਕੇ ਇਥੋਂ ਤੋੜਾਂ ਕਿ ਇਹਨਾਂ ਨੇ ਆਪਣੀ ਸੋਚ ਬਦਲੀ ਹੈ ਥੋੜੀ ਦਾ ਤਿਹਾਰ ਇਸ ਤਰ੍ਹਾਂ ਨਾ ਮਨਾਈਏ ਤਾਂ ਕਿ ਕਿਸੇ ਨੂੰ ਉਹਦਾ ਨੁਕਸਾਨ ਨਾ ਹੋਵੇ ਅਸੀਂ ਸਾਰੇ ਗੱਟੂ ਡੋਰ ਤੋਂ ਉਸ ਖੂਨੀ ਡੋਰ ਤੋਂ ਬਦਲ ਕੇ ਧਾਗੇ ਵਾਲੀ ਡੋਰ ਤੇ ਆਈਏ ਜੋ ਕਿ ਸਾਡਾ ਪੁਰਾਣਾ ਜੋ ਟ੍ਰੈਂਡ ਸੀਗਾ ਜਿਸ ਨਾਲ ਅਸੀਂ ਗੁੱਡੀਆਂ ਉਡਾਉਂਦੇ ਸੀਗੇ ਮੇਰੇ ਵੱਲੋਂ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਕੋਲੀ ਬੁੱਕ ਡੀਪੋ ਤੁਸੀਂ ਜਾਣਦੇ ਹੋ ਸਾਰੇ ਬੜਾ ਪਿਆਰ ਦਿੱਤਾ ਤੁਸੀਂ ਕਿ ਤੁਸੀਂ ਜਲਦੀ ਤੋਂ ਜਲਦੀ ਆਓ ਸਾਡੇ ਕੋਲ ਇੰਡੀਅਨ ਡੋਰ ਖਰੀਦੋ ਤੇ ਆਪਣਾ ਗਿਫਟ ਜੋ ਸਾਡੇ ਕੋਲ ਤੁਹਾਡਾ ਇੱਥੇ ਪਿਆ ਹੈ ਉਹ ਤੁਸੀਂ ਜ਼ਰੂਰ ਆਪਣਾ ਉਹ ਗਿਫਟ ਨਾਲ ਲੈ ਕੇ ਜਾਓ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਧੀਆ ਤੋਂ ਵਧੀਆ ਗਿਫਟ ਨਾਲ ਦਿੱਤਾ ਜਾਏ ਜੇ ਤੁਸੀਂ ਇਸ ਡੋਰਾਂ ਨੂੰ ਪਰਚੇਸ ਕਰੋਗੇ ਤੇ